ਸਰਪੰਚ ਯੂਨੀਅਨ ਜ਼ਿਲ੍ਹਾ Sangrur ਦੇ ਪ੍ਰਧਾਨ ਮਨਿੰਦਰ ਸਿੰਘ ਨੇ ਡਿਪਟੀ ਕਮਿਸ਼ਨਰ ਤੋਂ ਮੰਗ ਕੀਤੀ ਹੈ ਕਿ ਗਾਇਕ ਗੁਲਾਬ ਸਿੰਘ ਸਿੱਧੂ ਵੱਲੋਂ ਆਪਣੇ ਗੀਤ ਵਿੱਚ ਸਰਪੰਚਾਂ ਖਿਲਾਫ ਕੀਤੇ ਗਏ ਅਪਮਾਨਜਨਕ ਸ਼ਬਦਾਂ ਕਾਰਨ ਉਪਰੋਕਤ ਗੀਤ ਨੂੰ ਤੁਰੰਤ ਸਾਰੇ ਮੀਡੀਆ ਪਲੇਟਫਾਰਮਾਂ ਤੋਂ ਹਟਾਇਆ ਜਾਵੇ। ਉਹਨਾਂ ਦਾ ਕਹਿਣਾ ਹੈ ਕਿ ਗੀਤ ਦੀ ਸ਼ਬਦਾਵਲੀ ਠੀਕ ਨਹੀਂ ਹੈ। DC ਰਾਹੀਂ ਉਹਨਾਂ ਨੇ ਇਹ ਮੰਗ ਕੀਤੀ ਹੈ ਕਿ ਪੰਜਾਬ ਸਰਕਾਰ ਅਜਿਹੀ ਅਣਉਚਿਤ ਸਮੱਗਰੀ ਉੱਪਰ ਪਾਬੰਦੀ ਲਗਾਏ। ਇਸ ਮੌਕੇ ਇਹਨਾਂ ਨੇ ਅਮਨ ਅਰੋੜਾ ਤੇ DC Sangrur ਨੂੰ ਮੰਗ ਪੱਤਰ ਦਿੱਤਾ ਹੈ।
ਉਹਨਾਂ ਦਾ ਆਬਜੈਕਸ਼ਨ ਇਸ ਗੱਲ ਦਾ ਸੀਗਾ ਕਿ ਜੋ Gulab Sidhu ਕੋਈ singer ਨੇ, ਉਹਨਾਂ ਨੇ ਇੱਕ ਆਬਜੈਕਸ਼ਨੇਬਲ ਗਾਣਾ ਗਾਇਆ ਜਿਹਦੇ ਵਿੱਚ ਕਿਹਾ ਕਿ ਸਰਪੰਚ ਸਣੇ ਸਾਰਾ ਪਿੰਡ ਕੁੱਟ ਦਾਂਗੇ। ਉਹ ਉਹਨਾਂ ਦੇ ਉੱਪਰ ਉਹਨਾਂ ਦਾ ਆਬਜੈਕਸ਼ਨ ਸੀਗਾ। ਗੱਲ ਵੀ ਉਹਨਾਂ ਦੀ ਜਾਇਜ਼ ਹੈ, ਵਾਜਬ ਹੈ, ਅਤੇ ਇਹਦੇ ਨਾਲ ਮਾਹੌਲ ਹੈ ਜਿਹੜਾ ਉਹ ਕਈ ਵਾਰੀ ਖਰਾਬ ਹੋਣ ਦਾ ਖਦਸ਼ਾ ਰਹਿੰਦਾ ਵੀ ਸਪੋਜ਼ ਵਿਆਹ ਦੇ ਵਿੱਚ ਕਿਤੇ ਸਰਪੰਚ ਔਰ ਜਿਹੜੀ ਹਾਰੀ ਹੋਈ ਧਿਰ ਹੈ ਉਹ ਇਕੱਠੇ ਹੋ ਗਏ ਅਤੇ ਗਾਣਾ ਲੱਗ ਗਿਆ, ਉੱਥੇ ਮਾਹੌਲ ਖਰਾਬ ਹੋਊਗਾ। ਕੋਈ ਟਰੈਕਟਰ ਦੇ ਉੱਪਰ ਡੈਕ ਲਾ ਕੇ ਕੋਈ ਜਾ ਰਿਹਾ, ਉੱਥੇ ਮਾਹੌਲ ਖਰਾਬ ਹੋਊਗਾ। ਸੋ ਮੈਂ DC ਸਾਹਿਬ ਕੋਲ ਭੇਜਿਆ ਉਹਨਾਂ ਨੂੰ ਕਿ ਤੁਸੀਂ ਇਹਨੂੰ ਐਗਜ਼ਾਮਿਨ ਕਰੋ ਵੀ ਇਹ ਕਿਵੇਂ ਕੀ ਕੀਤਾ ਜਾ ਸਕਦਾ ਸਰਕਾਰ ਵੱਲੋਂ ਔਰ ਐਡਮਿਨਿਸਟ੍ਰੇਸ਼ਨ ਵੱਲੋਂ, ਤਾਂ ਕਿ ਇਹ ਜਿਹੜਾ ਵਿੱਚੋਂ ਇੱਕ ਲਾਈਨ ਹੈਗੀ ਉਹ ਡਿਲੀਟ ਹੋ ਸਕੇ। ਸੋ ਉਹਦੇ ਵਾਸਤੇ ਭੇਜਿਆ, ਹੁਣ ਦੇਖੋ ਕੀ ਰਿਵਰਟ ਬੈਕ ਹੁੰਦਾ।
ਤੁਸੀਂ ਸਮਝਦੇ ਨਹੀਂ ਵੀ ਜਿਸ ਤਰ੍ਹਾਂ ਹਥਿਆਰ ਬੈਨ ਕੀਤੇ ਸੀਗੇ, ਕਿਉਂਕਿ ਬੱਚੇ ਨੇ, ਯੂਥ ਨੇ, ਉਹ ਮੋਟੀਵੇਟ ਹੁੰਦੇ ਨੇ ਇਸ ਤਰੀਕੇ ਦੇ ਗਾਣੇ, ਕੋਈ ਮੋਨੀਟਰਿੰਗ ਕਮੇਟੀ ਬਣਨੀ ਚਾਹੀਦੀ?
ਦੇਖੋ, ਮੈਂ ਭਾਈ ਸਾਹਿਬ ਤੁਹਾਡੀ ਗੱਲ ਨਾਲ 100% ਸਹਿਮਤ ਹਾਂ। ਮੈਂ ਮੰਨ ਕੇ ਚੱਲਦਾ ਵੀ ਇਹੋ ਜਿਹੀਆਂ ਸਿਰਫ ਔਰ ਸਿਰਫ ਤੁਸੀਂ ਆਪਦੇ ਵਿਊਜ਼ ਲੈਣ ਦੇ ਲਈ ਇਹੋ ਜਿਹੀ ਤਿੱਖੀ ਗੱਲ ਹੈ ਜਿਹੜੀ ਜਿਹਦੇ ਨਾਲ ਮਾਹੌਲ ਖਰਾਬ ਹੋਵੇ ਜਾਂ ਕਿਸੇ ਦੀ ਸ਼ਾਨ ਦੇ ਖਿਲਾਫ ਕੋਈ ਗੱਲ ਹੋਵੇ, ਉਹ ਨਹੀਂ ਕਹਿਣੀ ਚਾਹੀਦੀ ਹੈਗੀ ਗੀਤਕਾਰਾਂ ਨੂੰ ਵੀ ਅਤੇ ਜਿਹੜੇ ਐਕਟਰਸ ਨੇ ਉਹਨਾਂ ਨੂੰ ਵੀ। ਸੋ ਹੁਣ ਕਰ ਜਾਂਦੇ ਨੇ ਕਈ ਵਾਰੀ ਬੈਨ, ਹੁਣ ਤੁਹਾਡੀ ਗੱਲ ਠੀਕ ਹੈ, ਪਰ ਕਿਸ ਕਿਸ ਗੱਲ 'ਤੇ ਬੈਨ ਲਈ ਚੱਲਾਂਗੇ? ਕਦੇ ਕੋਈ ਬੋਤਲਾਂ ਨੂੰ ਚੱਕ ਲੈਂਦਾ, ਕਦੇ ਕੋਈ ਦਾਰੂਆਂ ਸਿਗਰਟਾਂ ਨੂੰ ਚੱਕ ਲੈਂਦਾ, ਕਦੇ ਕੋਈ ਹਥਿਆਰਾਂ ਨੂੰ ਚੱਕ ਲੈਂਦਾ, ਕਦੇ ਕੋਈ ਸਰਪੰਚਾਂ ਨੂੰ ਫੜ ਕੇ ਖੜ੍ਹ ਗਿਆ ਕਿ ਸਰਪੰਚ ਕੁੱਟ ਦਾਂਗੇ। ਐਂ ਆਪਾਂ ਇਹ ਤਾਂ ਆਪਾਂ ਐਜ਼ਿਊਮ ਵੀ ਨਹੀਂ ਕਰ ਸਕਦੇ, ਨਾ ਮੈਂ ਨਾ ਤੁਸੀਂ। ਆਪਾਂ ਜੇ ਸੋਚਣ ਲੱਗੀਏ ਵੀ ਆਹ ਆਹ ਚੀਜ਼ਾਂ ਬੈਨ ਕਰ ਦਈਏ, ਉਹ ਕੋਈ ਨਵੀਂ ਚੀਜ਼ ਕੱਢ ਲੈਣਗੇ।
ਗੀਤਕਾਰਾਂ ਨੂੰ ਆਪ ਨਹੀਂ ਚਾਹੀਦੀ, ਮੋਰਲ ਡਿਊਟੀ ਬਣਦੀ ਉਹਨਾਂ ਦੀ।
ਹਾਂ, ਉਹਨਾਂ ਦੀ ਮੋਰਲ ਡਿਊਟੀ ਬਣਦੀ ਹੈ। ਦੇਖੋ, ਉਹ ਗੀਤਕਾਰ ਬਾਅਦ 'ਚ ਨੇ, singer ਬਾਅਦ 'ਚ ਨੇ, ਉਹ ਪਹਿਲਾਂ ਸਮਾਜ ਦਾ ਹਿੱਸਾ ਨੇ। ਜਿੰਨੀ ਮੇਰੀ ਜਾਂ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਸ਼ਹਿਰ ਦੇ ਵਿੱਚ ਔਰ ਸਮਾਜ ਦੇ ਵਿੱਚ ਸ਼ਾਂਤੀ ਰਹੇ, ਭਾਈਚਾਰਕ ਸਾਂਝ ਬਣੀ ਰਹੇ, ਉਨੀ ਉਹਨਾਂ ਦੀ ਵੀ ਬਣਦੀ ਹੈ। ਇਹ ਤਾਂ ਉਹਨਾਂ ਨੂੰ ਆਪ ਹੀ ਸੋਚਣਾ ਚਾਹੀਦਾ।
ਬਿਲਕੁਲ ਜੀ, ਅੱਜ ਦਾ ਮਸਲਾ ਜੰਗ ਢਿੱਲੋਂ ਤੇ Gulab Sidhu ਦੇ ਉਹਨਾਂ ਗੈਰ ਸੰਵਿਧਾਨਿਕ ਜਿਹੜੇ ਸ਼ਬਦ ਉਹਨਾਂ ਨੇ ਸਰਪੰਚਾਂ ਦੀ ਮਾਨ ਸਨਮਾਨ ਦੇ ਖਿਲਾਫ ਵਰਤੇ ਆ, ਉਹਨਾਂ ਦੇ ਖਿਲਾਫ ਸਰਪੰਚਾਂ ਦੇ ਵੱਲੋਂ ਰੋਸ ਜ਼ਾਹਰ ਕੀਤਾ ਜਾ ਰਿਹਾ, ਕਿਉਂਕਿ 40-50% ਸਰਪੰਚ ਲੇਡੀਜ਼ ਵੀ ਨੇ। ਫਿਰ ਤਾਂ Gulab Sidhu ਮਤਲਬ ਲੇਡੀਜ਼ ਨੂੰ ਕੁੱਟਣ ਤੇ ਆ ਗਿਆ, ਤੇ ਇਸ ਗੱਲ ਦੀ ਇਜਾਜ਼ਤ ਉਹਨੂੰ ਕਿਵੇਂ ਪਿੰਡ ਦੇ ਦੂਗਾ, ਇਹ ਤੁਸੀਂ ਆਪ ਸਿਆਣੇ ਹੋ। ਪਰ ਜੇਕਰ Gulab Sidhu ਉਹਨਾਂ ਸਮਝਦਾਰਾਂ ਦੇ ਪਿੱਛੇ ਲੱਗੇ ਜਿਹੜੇ ਉਹਨੂੰ ਮੀਡੀਆ ਤੇ ਚੱਕੀ ਫਿਰਦੇ ਆ, ਤਾਂ ਮੈਨੂੰ ਲੱਗਦਾ ਜੀ ਇਹ Gulab Sidhu ਵਾਸਤੇ ਸਹੀ ਨਹੀਂ ਹੋਏਗਾ, ਕਿਉਂਕਿ ਕਦੀ ਨਾ ਕਦੀ ਹੋ ਸਕਦਾ ਸਰਪੰਚ Gulab Sidhu ਦੇ ਘਰੋਂ ਵੀ ਬਣ ਜਾਵੇ ਜਾਂ ਉਹਦੀ ਵੀ ਮਾਂ ਭੈਣ ਬਣ ਜਾਵੇ, ਤਾਂ ਫਿਰ ਆਪਾਂ ਇਹ ਗਾਣਾ ਲਾਵਾਂਗੇ ਤਾਂ ਉੱਦਣ ਕਿਹੜੀ ਹਾਲਾਤ ਪੈਦਾ ਹੋਣਗੇ, ਉਹਨੂੰ ਆਪ ਮਹਿਸੂਸ ਕਰਨਾ ਚਾਹੀਦਾ।
ਸੋਸ਼ਲ ਮੀਡੀਆ ਤੇ ਮਾਫੀ ਵੀ ਮੰਗੀ ਹੈ ਉਹਨਾਂ ਵੱਲੋਂ।
ਬਿਲਕੁਲ ਮੰਗੀ ਗਈ ਸੀ, ਅਸੀਂ ਤਾਂ ਹੀ ਚੁੱਪ ਸੀ ਜੀ, ਅਸੀਂ ਤਾਂ ਹੀ 10-12 ਦਿਨ ਇਸ ਗੱਲ ਦੀ ਵੇਟ ਕੀਤੀ ਹੈ ਕਿ ਉਹ ਪ੍ਰੋਪਰ ਜਿਹੜਾ ਪ੍ਰੋਸੀਜਰ ਉਹਦਾ ਉਹਨੂੰ ਕਰ ਲੈਣਗੇ, ਲਾਗੂ ਕਰਾ ਲੈਣਗੇ। ਪਰ ਉਹਨਾਂ ਵੱਲੋਂ ਇਸ ਗੱਲ ਤੋਂ ਉਵੇਂ ਹੀ ਪਿੱਛਾ ਜਿਹੜਾ ਕਿਨਾਰਾ ਕਰ ਲਿਆ ਗਿਆ, ਕਿਉਂਕਿ ਜਦੋਂ ਆਪ ਦੀ ਗੱਲ ਕਰਕੇ ਉਹ ਆਪ ਹੀ ਮੁੱਕਰ ਗਏ ਤੇ ਕਿਸੇ ਨੂੰ ਕੀ ਕਹੀਏ। ਸੋ ਉਹਨਾਂ ਨੇ ਜਿਹੜਾ ਵਾਅਦਾ ਕੀਤਾ ਉਹਦੇ ਨਾਲ ਉਹਨਾਂ ਨੇ ਵਿਸ਼ਵਾਸਘਾਤ ਕੀਤਾ, ਜਿਹਦੇ ਕਰਕੇ ਅੱਜ ਸਾਨੂੰ ਮਜਬੂਰਨ ਡਿਪਟੀ ਕਮਿਸ਼ਨਰ Sangrur ਔਰ ਹੋਰ ਪੰਜਾਬ ਦੇ ਜਿਹੜੇ ਡਿਪਟੀ ਕਮਿਸ਼ਨਰਸ ਨੇ, ਸਾਡੇ ਸਰਪੰਚ ਭਰਾ ਉੱਥੇ ਜਾ ਕੇ ਵੀ ਆਪਦਾ ਇਹ ਮੰਗ ਪੱਤਰ ਔਰ ਰੋਸ ਜ਼ਾਹਰ ਕਰਨਗੇ।
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜਿਹੜੀ ਸਾਡੀ ਲੋਕਤੰਤਰ ਦੀ ਪਹਿਲੀ ਮੁੱਢਲੀ ਇਕਾਈ ਹੈ, ਉਹ ਸਰਪੰਚ ਪੰਚਾਇਤ ਹੈ। ਉਹਦਾ ਜਿਹੜਾ ਹੈਗਾ ਇਹ ਤੌਹੀਨ ਕਰਨੀ, ਚਾਹੇ ਉਹ ਰਾਈਟਰ ਹੈ ਚਾਹੇ ਗਾਇਕ ਹੈ, ਉਹਦੇ 'ਚ ਸਾਡੇ 'ਚ ਕਿਉਂਕਿ ਸਾਡੀਆਂ ਭੈਣਾਂ ਨੇ ਬਹੁਤੀਆਂ 50% ਲੀਡਰ ਨੇ, ਉਹ ਸਰਪੰਚ ਨੇਗੀਆਂ, ਵੀ ਉਹਨੂੰ ਕੁੱਟ ਦੇਣਾ ਜਾਂ ਪਿੰਡ ਨੂੰ ਕੁੱਟ ਦੇਣਾ, ਉਹਦੇ 'ਚ ਸਾਡੀਆਂ ਬੀਬੀਆਂ ਭੈਣਾਂ ਨੇ, ਕੋਈ ਛੋਟੇ ਵੱਡੇ ਸਾਰੇ ਤਰ੍ਹਾਂ ਦੇ ਜਿਹੜੇ ਨੇਗੇ ਉਹ ਹੈਗੇ ਨੇ। ਇਸ ਲਈ ਇਹਦਾ ਅਸੀਂ ਵਿਰੋਧ ਕੀਤਾ ਔਰ ਉਹਨੇ ਸਾਡੇ ਲਈ ਇਹ ਮਾਫੀ ਵੀ ਮੰਗੀ ਔਰ ਉਹਨੇ ਸਾਡੇ ਪ੍ਰਧਾਨ ਜੀਆਂ ਨਾਲ, ਜ਼ਿਲ੍ਹਾ ਪ੍ਰਧਾਨ ਜੀਆਂ ਨਾਲ ਗੱਲਬਾਤ ਵੀ ਕੀਤੀ, ਪਰ ਉਹਨਾਂ ਦਾ ਜਿਹੜਾ ਉਹ ਉਸ 'ਤੇ ਮਾਲ ਨਹੀਂ ਕੀਤਾ। ਇਸ ਲਈ ਅਸੀਂ ਇਹਨੂੰ ਇਹ ਚਾਹੁੰਦੇ ਹਾਂ ਵੀ ਉਹ ਇਸ ਨੂੰ ਤੁਰੰਤ ਬੰਦ ਕਰਾਵੇ, ਉਹ ਜੋ ਸਾਡੇ ਨਾਲ ਵਾਅਦਾ ਕੀਤਾ ਉਹ 'ਤੇ ਬੀਪ ਲਾਵੇ, ਉਹਨੂੰ ਲਾਈਨਾਂ ਨੂੰ ਕੱਟ ਦੇ, ਜੋ ਮਰਜ਼ੀ ਵਜਾਵੇ। ਠੀਕ ਹੈ।
ਕੈਬਨਿਟ ਮੰਤਰੀ ਸਾਹਿਬ ਨੂੰ ਮਿਲ ਕੇ ਆਇਆ ਉਹਨਾਂ ਨਾਲ।
ਉਹ ਮੰਤਰੀ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਮੈਂ, ਕਿਉਂਕਿ ਉਹ ਪੰਜਾਬ ਦੇ ਪ੍ਰਧਾਨ ਵੀ ਨੇ ਆਮ ਆਦਮੀ ਪਾਰਟੀ ਦੇ ਔਰ ਕੈਬਨਿਟ ਮੰਤਰੀ ਵੀ ਨੇ, ਉਹਨਾਂ ਨੇ ਇਹ ਗੱਲ ਕਹੀ ਹੈ ਵੀ ਅਸੀਂ ਸਾਰੇ DCਆਂ ਨੂੰ ਸਾਨੂੰ ਵਿਸ਼ਵਾਸ ਦਿਵਾਇਆ ਵੀ ਇਹ ਜ਼ਰੂਰ ਅਸੀਂ ਇਹ ਜਿਹੜਾ ਹੈਗਾ ਇਹਦੇ 'ਤੇ ਮਾਹੌਲ ਹੈ ਜਿਹੜਾ ਪੰਜਾਬ ਦਾ ਖਰਾਬ ਹੋ ਸਕਦਾ, ਅਸੀਂ ਇਹਨੂੰ ਰੋਕਣ ਦੀ ਕੋਸ਼ਿਸ਼ ਕਰਾਂਗੇ ਔਰ ਰੁਕਾ ਕੇ ਦੇਵਾਂਗੇ ਤੁਹਾਨੂੰ।
ਕਾਰਨ ਉਹਦਾ ਇਹੀ ਹੈ ਜੀ, ਜੋ ਉਹਨੇ ਗਾਣਾ ਆਇਆ ਸੀਗਾ ਉਹਦੇ ਵਿੱਚ ਸਰਪੰਚ ਪ੍ਰਤੀ ਅਤੇ ਪਿੰਡ ਪ੍ਰਤੀ ਮਾੜੇ ਲਫ਼ਜ਼ ਬੋਲੇ ਗਏ ਸੀ ਜਾਂ ਮਾੜੀ ਲਾਈਨ ਸੀ ਸਾਡੀ। ਅਸੀਂ ਉਹਨਾਂ ਨੂੰ ਬੇਨਤੀ ਕੀਤੀ ਸੀ ਵੀ ਉਹ ਲਾਈਨ 'ਚ ਕੱਟੇ ਜਾਣ। ਉਹਨਾਂ ਦੀ ਗੱਲਬਾਤ ਵੀ ਹੋਈ ਅਤੇ ਉਹਨਾਂ ਨੇ ਸਵੀਕਾਰ ਕੀਤਾ, ਕਹਿੰਦੇ ਵੀ ਸੌਰੀ ਫੀਲ ਕੀਤੀ ਅਤੇ ਅਸੀਂ ਉਹਨਾਂ ਦਾ welcome ਕੀਤਾ ਅਤੇ ਉਹ ਕਹਿੰਦੇ ਵੀ ਇਹ ਲਾਈਨ ਕੱਟੀ ਜਾਊ ਸੋਮਵਾਰ ਨੂੰ, ਕੱਲ੍ਹ ਸੰਡੇ ਆ ਗਿਆ, ਵੀ ਅਫਸਰ ਆਪਣਾ ਦਫ਼ਤਰ ਦੇ ਵਿੱਚ ਮੁਲਾਜ਼ਮ ਨਹੀਂ ਹੁੰਦੇ ਜਾਂ ਲਾ ਲਓ ਜਿਵੇਂ ਵੀ, ਚਲੋ ਠੀਕ ਹੈ। ਅਤੇ ਫਿਰ ਅਗਲੇ ਦਿਨ ਉਹਨਾਂ ਨੇ ਬੀਪ ਲਾ ਕੇ ਗਾਣਾ ਵੀ ਭੇਜਿਆ ਗਿਆ WhatsApp 'ਤੇ, ਅਸੀਂ ਚਲਾ ਕੇ ਵੀ ਦੇਖਿਆ, ਉਹ 'ਚ ਬੀਪ ਲੱਗੀ ਸਾਨੂੰ। ਅਸੀਂ ਉਹ ਤੋਂ ਬਾਅਦ 5-6 ਦਿਨ ਸਾਇਲੈਂਟ ਰਹੇ, ਕੋਈ ਗੱਲ ਨਹੀਂ, ਪਰ ਜਦੋਂ ਹੁਣ ਸੋਸ਼ਲ ਮੀਡੀਆ 'ਤੇ ਚੱਲ ਰਿਹਾ, ਉਹ ਜਿੰਨੀਆਂ ਵੀ ਸਾਈਟਸ ਨੇ ਉਹ ਸਾਰੀਆਂ ਦੇ ਉੱਤੇ ਉਸੇ ਤਰ੍ਹਾਂ ਹੀ ਚੱਲ ਰਿਹਾ ਵੀ ਕਿਤੋਂ ਵੀ ਲਾਈਨ ਨਹੀਂ ਕੱਟੀ ਗਈ ਜਾਂ ਉਹ ਬੀਪ ਨਹੀਂ ਲੱਗੀ ਹੋਈ।
ਤੁਹਾਨੂੰ ਕੀ ਲੱਗਦਾ ਕੀ ਨੁਕਸਾਨ ਹੋ ਸਕਦਾ?
ਉਹਦੇ 'ਚ ਪਿੰਡਾਂ ਦੇ ਵਿੱਚ ਮਾਹੌਲ ਖਰਾਬ ਹੋਊਗਾ ਜੀ। ਜਦੋਂ ਵਿਆਹ ਸ਼ਾਦੀ 'ਤੇ ਗਾਣਾ ਵੱਜਣਾ, ਕਈ ਵਾਰ ਕੋਈ ਖਾਧੀ ਪੀਤੀ 'ਚ ਕੋਈ ਕਿਸ ਤਰ੍ਹਾਂ ਕੋਈ ਲੜ ਪੈਂਦੇ ਆ, ਕੋਈ ਹੋਰ ਕਈ ਕਾਰਨ ਬਣ ਜਾਂਦੇ ਆ ਅਤੇ ਉਹ ਵੀ ਮਾਹੌਲ ਪਿੰਡਾਂ ਦਾ ਖਰਾਬ ਹੁੰਦਾ ਇਸ ਨਾਲ, ਕਿਉਂਕਿ ਜੋ singer ਹੁੰਦਾ ਗਾਉਣ ਵਾਲਾ, ਉਹਦਾ ਉਹਨੇ ਹੁਣ ਪ੍ਰਮੋਟ ਕਰਨਾ ਹੁੰਦਾ ਸੱਭਿਆਚਾਰ ਨੂੰ, ਪੰਜਾਬੀ ਸੱਭਿਆਚਾਰ ਨੂੰ, ਪਰ ਇਸ ਤਰ੍ਹਾਂ ਦੇ ਲਫ਼ਜ਼ ਵਰਤ ਕੇ ਨਹੀਂ। ਸੋ
ਅਗਲੀ ਕਾਰਵਾਈ ਕੀ ਰਹੂ ਅਗਰ ਹੁਣ ਵੀ ਕੋਈ ਹੱਲ ਨਹੀਂ ਨਿਕਲਦਾ?
ਫਿਰ ਅਸੀਂ ਪਿੰਡਾਂ ਦੇ ਵਿੱਚ ਗ੍ਰਾਮ ਸਭਾ ਬੁਲਾਵਾਂਗੇ ਅਤੇ ਕੋਰਟ ਦਾ ਸਹਾਰਾ ਲਵਾਂਗੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।